ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੀ ਇਸ ਗੱਲਬਾਤ ਵਿੱਚ। ਅੱਜ ਸਾਡੇ ਕੋਲੇ ਅ, ਕਈ ਅਲੱਗ-ਅਲੱਗ ਖਬਰਾਂ ਨੇ, ਕੁਝ ਕਾਨੂੰਨ ਨਾਲ, ਕੁਝ ਸਮਾਜਿਕ ਮੁੱਦਿਆਂ ਨਾਲ, ਖੇਡਾਂ ਤੇ ਸਿਆਸਤ ਨਾਲ ਜੁੜੀਆਂ ਹੋਈਆਂ। ਤਾਂ ਆਓ ਜ਼ਰਾ ਇਹਨਾਂ ਤੇ ਡੂੰਘਾਈ ਨਾਲ ਵਿਚਾਰ ਕਰੀਏ। ਪਹਿਲਾਂ ਗੱਲ ਕਰਦੇ ਹਾਂ ਸਾਬਕਾ ਚੀਫ ਜਸਟਿਸ ਡੀ ਵਾਈ ਚੰਦਰਚੂੜ ਦੀ। ਉਹਨਾਂ ਨੇ ਹੁਣੇ ਜਿਹੇ ਆਪਣੀਆਂ ਗੋਦ ਲਈਆਂ ਧੀਆਂ ਪ੍ਰਿਯੰਕਾ ਤੇ ਮਾਹੀ ਬਾਰੇ ਗੱਲ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਲਈ ਘਰੋਂ ਬਾਹਰ ਜਾਣਾ ਕਿਉਂ ਔਖਾ ਹੈ। ਕਹਿੰਦੇ ਨੇ ਕਿ ਦੁਨੀਆ ਉਹਨਾਂ ਦੇ ਆਲੇ-ਦੁਆਲੇ ਘੁੰਮਦੀ ਹੈ।
ਹਾਂਜੀ, ਇਹ ਸੁਣਨ ਨੂੰ ਬੜੀ ਨਿੱਜੀ ਜਿਹੀ ਗੱਲ ਲੱਗਦੀ ਹੈ, ਪਰ ਇਹਦੇ ਵਿੱਚ ਮਤਲਬ ਕਈ ਪਹਿਲੂ ਨੇ, ਹੈ ਨਾ? ਇੱਕ ਤਾਂ ਇਹ ਕਿ ਜਿਹੜੀਆਂ ਜਨਤਕ ਹਸਤੀਆਂ ਹੁੰਦੀਆਂ ਨੇ, ਉਹਨਾਂ ਦੀ ਨਿੱਜੀ ਜ਼ਿੰਦਗੀ ਵੀ ਕਿਤੇ ਨਾ ਕਿਤੇ ਜਨਤਕ ਹੋ ਜਾਂਦੀ ਹੈ। ਤੇ ਦੂਜਾ, ਇਹ ਗੋਦ ਲੈਣ ਦੇ ਮੁੱਦੇ ਨੂੰ ਵੀ ਛੂੰਹਦੀ ਹੈ, ਹੈ ਨਾ? ਸਮਾਜ ਵਿੱਚ ਇਹਦੇ ਬਾਰੇ ਕੀ ਵਿਚਾਰ ਨੇ, ਉਹ ਵੀ ਸਾਹਮਣੇ ਆਉਂਦੇ ਨੇ।
ਬਿਲਕੁਲ। ਤੇ ਜਨਤਕ ਹਸਤੀਆਂ ਨਾਲ ਜੁੜੀ ਇੱਕ ਹੋਰ ਪਰ ਬਹੁਤ ਵੱਖਰੀ ਕਿਸਮ ਦੀ ਖਬਰ ਆਈ ਹੈ। ਇਹ ਨੇਲ ਆਰਟਿਸਟ ਨੇ ਰਾਜਸ਼੍ਰੀ ਮੋਰੇ। ਉਹਨਾਂ ਨੇ ਇੱਕ ਬੜਾ ਅ, ਭਿਆਨਕ ਤਜਰਬਾ ਦੱਸਿਆ ਹੈ। ਕਹਿੰਦੇ ਨੇ ਕਿ ਮਹਾਰਾਸ਼ਟਰ ਨਵਨਿਰਮਾਣ ਸੈਨਾ ਯਾਨੀ ਐਮਐਨਐਸ ਦੇ ਇੱਕ ਲੀਡਰ ਦੇ ਮੁੰਡੇ ਨੇ ਸ਼ਰਾਬੀ ਹਾਲਤ 'ਚ ਉਹਨਾਂ ਦੀ ਗੱਡੀ 'ਚ ਗੱਡੀ ਮਾਰੀ ਤੇ ਫਿਰ ਮਤਲਬ ਬਦਸਲੂਕੀ ਕੀਤੀ, ਧਮਕੀਆਂ ਦਿੱਤੀਆਂ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹ ਬੰਦਾ ਇੰਨਾ ਨਸ਼ੇ 'ਚ ਸੀ ਕਿ ਉਸ ਨੂੰ ਪਤਾ ਹੀ ਨਹੀਂ ਸੀ ਕਿ ਉਹ ਅੱਧਲੰਗਾ ਸੀ। ਇਹ ਤਾਂ ਬਹੁਤ
ਹਾਂ, ਇਹ ਤਾਂ ਬਹੁਤ ਹੀ ਗੰਭੀਰ ਮਾਮਲਾ ਲੱਗਦਾ ਹੈ। ਇਹਦੇ ਵਿੱਚ ਦੇਖੋ ਕਈ ਗੱਲਾਂ ਨੇ। ਇੱਕ ਤਾਂ ਤਾਕਤ ਦੀ ਗਲਤ ਵਰਤੋਂ ਦਾ ਸ਼ੱਕ ਪੈਂਦਾ ਜੇ ਇਹ ਸਭ ਸੱਚ ਹੈ। ਦੂਜਾ, ਜਵਾਬਦੇਹੀ ਦਾ ਸਵਾਲ, ਕੀ ਅਜਿਹੇ ਮਾਮਲਿਆਂ ਵਿੱਚ ਸਹੀ ਕਾਰਵਾਈ ਹੁੰਦੀ ਹੈ? ਤੇ ਤੀਜਾ, ਸਭ ਤੋਂ ਅਹਿਮ, ਆਮ ਨਾਗਰਿਕ ਦੀ ਸੁਰੱਖਿਆ ਦਾ ਮੁੱਦਾ। ਜਦੋਂ ਅਜਿਹਾ ਕੁਝ ਹੁੰਦਾ ਹੈ ਤਾਂ ਲੋਕਾਂ 'ਚ ਡਰ ਬੈਠਦਾ ਹੈ, ਖਾਸ ਕਰਕੇ ਜੇ ਕੋਈ ਸਿਆਸੀ ਪਿਛੋਕੜ ਵਾਲਾ ਸ਼ਾਮਿਲ ਹੋਵੇ।
ਸਹੀ ਗੱਲ ਹੈ। ਸੁਰੱਖਿਆ ਤੇ ਜਵਾਬਦੇਹੀ ਤੋਂ ਹੁਣ ਚੱਲਦੇ ਹਾਂ ਖੇਡ ਦੇ ਮੈਦਾਨ ਵੱਲ। ਉੱਥੇ ਵੀ ਪ੍ਰੈਸ਼ਰ ਤਾਂ ਹੁੰਦਾ ਹੀ ਹੈ, ਪਰ ਕਹਾਣੀਆਂ ਨਿੱਜੀ ਵੀ ਨਿਕਲ ਆਉਂਦੀਆਂ। ਭਾਰਤ ਇੰਗਲੈਂਡ ਟੈਸਟ ਮੈਚ ਦੀ ਗੱਲ ਕਰੀਏ, ਸ਼ੁਭਮਨ ਗਿੱਲ ਨੇ ਕਮਾਲ ਕੀਤਾ, ਦੋ ਸੌ ਉਣੱਤਰ ਤੇ ਇੱਕ ਸੌ ਇਕਾਹਠ ਦੌੜਾਂ, ਤੇ ਆਕਾਸ਼ਦੀਪ ਨੇ ਦਸ ਵਿਕਟਾਂ ਲਈਆਂ। ਮੈਚ ਜਿਤਾਇਆ, ਸੀਰੀਜ਼ ਬਰਾਬਰ ਕੀਤੀ। ਪਰ
ਹਾਂਜੀ, ਬਹੁਤ ਵਧੀਆ ਪ੍ਰਦਰਸ਼ਨ ਸੀ।
ਪਰ ਇਸੇ ਦੌਰਾਨ ਆਕਾਸ਼ਦੀਪ ਨੇ ਲਾਈਵ ਟੀਵੀ ਤੇ ਆਪਣੀ ਭੈਣ ਦੀ ਬਿਮਾਰੀ ਬਾਰੇ ਦੱਸ ਦਿੱਤਾ। ਸੁਣਿਆ ਉਹਨਾਂ ਦੀ ਭੈਣ ਜੋਤੀ ਵੀ ਹੈਰਾਨ ਰਹਿ ਗਈ ਹੈ ਸੁਣ ਕੇ।
ਹਾਂ, ਇਹ ਅੱਜਕੱਲ੍ਹ ਕਾਫੀ ਦੇਖਣ ਨੂੰ ਮਿਲ ਰਿਹਾ ਹੈ। ਖਿਡਾਰੀ ਆਪਣੀ ਪਰਸਨਲ ਲਾਈਫ ਬਾਰੇ, ਆਪਣੀਆਂ ਕਮਜ਼ੋਰੀਆਂ ਬਾਰੇ you know ਖੁੱਲ੍ਹ ਕੇ ਗੱਲ ਕਰ ਰਹੇ ਨੇ। ਇੱਕ ਤਰ੍ਹਾਂ ਨਾਲ ਉਹਨਾਂ ਨੂੰ ਉਹਨਾਂ ਦੇ ਫੈਨਸ ਨਾਲ ਹੋਰ ਨੇੜੇ ਲੈ ਆਉਂਦਾ ਹੈ। ਇਹ ਦਿਖਾਉਂਦਾ ਹੈ ਕਿ ਮੈਦਾਨ ਤੇ ਜੋ ਮਜ਼ਬੂਤੀ ਦਿਸਦੀ ਹੈ, ਉਸ ਪਿੱਛੇ ਇੱਕ ਇਨਸਾਨ ਵੀ ਹੈ, ਆਪਣੀਆਂ ਚਿੰਤਾਵਾਂ ਤੇ ਭਾਵਨਾਵਾਂ ਨਾਲ।
ਹੂੰ ਬਿਲਕੁਲ, ਇਨਸਾਨੀ ਪਹਿਲੂ। ਅੱਛਾ, ਹੁਣ ਇੱਕ ਵੱਖਰੇ ਪਹਿਲੂ ਵੱਲ ਚੱਲਦੇ ਹਾਂ, ਸਿਆਸਤ ਵੱਲ। ਸ਼ਿਵ ਸੈਨਾ ਦੇ ਬਾਨੀ ਸਨ ਬਾਲ ਠਾਕਰੇ ਜੀ। ਉਹਨਾਂ ਦੀ ਇੱਕ ਪੁਰਾਣੀ ਵੀਡੀਓ ਅੱਜਕੱਲ੍ਹ ਕਾਫੀ ਚੱਲ ਰਹੀ ਹੈ।
ਉਸ ਵੀਡੀਓ ਵਿੱਚ ਉਹ ਕਹਿ ਰਹੇ ਨੇ, ਮੈਂ ਮਹਾਰਾਸ਼ਟਰ ਵਿੱਚ ਮਰਾਠੀ ਹੋ ਸਕਦਾ ਪਰ ਭਾਰਤ ਵਿੱਚ ਹਿੰਦੂ ਹਾਂ। ਤੇ ਇਹ ਵੀਡੀਓ ਹੁਣ ਸਾਹਮਣੇ ਆਈ ਹੈ ਜਦੋਂ ਮਹਾਰਾਸ਼ਟਰ 'ਚ ਹਿੰਦੀ ਥੋਪਣ ਨੂੰ ਲੈ ਕੇ ਬਹਿਸ ਚੱਲ ਰਹੀ ਹੈ, ਖਾਸ ਕਰਕੇ ਉਹਨਾਂ ਦੇ ਬੇਟੇ ਊਧਵ, ਭਤੀਜੇ ਰਾਜ ਤੇ ਜਿਹੜਾ ਸੱਤਾਧਾਰੀ ਗੱਠਜੋੜ ਹੈ ਮਹਾਯੁਤੀ, ਉਹਨਾਂ ਵਿਚਕਾਰ। ਇੱਕ ਗੱਲ ਸਾਫ਼ ਕਰ ਦਈਏ, ਅਸੀਂ ਸਿਰਫ ਸਰੋਤਾਂ 'ਚ ਜੋ ਹੈ ਉਹ ਦੱਸ ਰਹੇ ਹਾਂ, ਕਿਸੇ ਦਾ ਪੱਖ ਨਹੀਂ ਲੈ ਰਹੇ।
ਨਹੀਂ ਨਹੀਂ, ਬਿਲਕੁਲ, ਇਹ ਜ਼ਰੂਰੀ ਵੀ ਹੈ, ਪਰ ਇਹ ਮੁੱਦਾ ਆਪਣੇ ਆਪ ਵਿੱਚ ਬਹੁਤ ਅਹਿਮ ਹੈ। ਦੇਖੋ, ਪੁਰਾਣੇ ਬਿਆਨ ਅੱਜ ਦੇ ਸਿਆਸੀ ਮਾਹੌਲ ਵਿੱਚ ਕਿਵੇਂ ਨਵੀਂ ਜ਼ਿੰਦਗੀ ਲੈ ਲੈਂਦੇ ਨੇ। ਇਹ ਵੀਡੀਓ ਖੇਤਰੀ ਪਹਿਚਾਨ ਬਨਾਮ ਕੌਮੀ ਪਹਿਚਾਨ ਦੀ ਜਿਹੜੀ ਗੁੰਝਲਦਾਰ ਬਹਿਸ ਹੈ ਨਾ, ਉਸ ਨੂੰ ਦਰਸਾਉਂਦੀ ਹੈ। ਅਕਸਰ ਅਜਿਹੇ ਬਿਆਨ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਮਕਸਦਾਂ ਲਈ ਵਰਤੇ ਜਾਂਦੇ ਨੇ। ਇਹ ਭਾਰਤ ਦੀ ਜਿਹੜੀ ਵਿਭਿੰਨਤਾ ਹੈ ਤੇ ਪਹਿਚਾਨ ਦੀ ਰਾਜਨੀਤੀ ਹੈ, ਉਸ ਦੀਆਂ ਪਰਤਾਂ ਨੂੰ ਖੋਲ੍ਹਦਾ ਹੈ।
ਹੂੰ ਤਾਂ ਜੇ ਸਾਰੀਆਂ ਗੱਲਾਂ ਨੂੰ ਜੋੜ ਕੇ ਦੇਖੀਏ, ਅੱਜ ਅਸੀਂ ਚੀਫ ਜਸਟਿਸ ਦੀ ਨਿੱਜੀ ਜ਼ਿੰਦਗੀ ਦੀ ਝਲਕ ਦੇਖੀ, ਫਿਰ ਇੱਕ ਆਮ ਨਾਗਰਿਕ ਨਾਲ ਹੋਈ ਕਥਿਤ ਵਧੀਕੀ ਦਾ ਮਾਮਲਾ, ਫਿਰ ਕ੍ਰਿਕਟਰ ਦਾ ਨਿੱਜੀ ਖੁਲਾਸਾ ਤੇ ਅਖੀਰ 'ਚ ਇੱਕ ਪੁਰਾਣਾ ਸਿਆਸੀ ਬਿਆਨ। ਇਹ ਸਭ ਵੱਖ-ਵੱਖ ਲੱਗਦੇ ਹੋਏ ਵੀ ਕਿਤੇ ਨਾ ਕਿਤੇ ਜੁੜੇ ਹੋਏ ਨੇ, ਜਿਵੇਂ ਨਿੱਜੀ ਤੇ ਜਨਤਕ ਦਾ ਘੁਲਣਾ ਮਿਲਣਾ, ਤਾਕਤ ਦੀ ਵਰਤੋਂ ਤੇ ਪਛਾਣ ਦੇ ਸਵਾਲ।
ਬਿਲਕੁਲ। ਤੇ ਅੰਤ ਵਿੱਚ ਇੱਕ ਸਵਾਲ ਛੱਡ ਜਾਣੀ ਹੈ ਸੋਚਣ ਲਈ। ਜਦੋਂ ਅਸੀਂ ਇਹ ਸਾਰੀਆਂ ਕਹਾਣੀਆਂ, ਨਿੱਜੀ ਸੰਘਰਸ਼ ਹੋਣ, ਜਨਤਕ ਜਵਾਬਦੇਹੀ ਦੀ ਮੰਗ ਹੋਵੇ, ਖੇਡ ਦਾ ਜਨੂੰਨ ਹੋਵੇ ਜਾਂ ਪਛਾਣ ਦੀ ਸਿਆਸਤ, ਇਹਨਾਂ ਸਭ ਨੂੰ ਇਕੱਠੇ ਦੇਖਦੇ ਹਾਂ, ਤਾਂ ਇਹ ਸਾਨੂੰ ਅੱਜ ਦੇ ਭਾਰਤੀ ਸਮਾਜ ਦੀ ਕਿਹੜੀ ਤਸਵੀਰ ਦਿਖਾਉਂਦੀਆਂ ਨੇ? ਕਿਹੜੇ ਸਾਂਝੇ ਧਾਗੇ ਨੇ ਜਿਹੜੇ ਇਹਨਾਂ ਅਲੱਗ-ਅਲੱਗ ਤਜਰਬਿਆਂ ਨੂੰ ਆਪਸ ਵਿੱਚ ਜੋੜਦੇ ਨੇ? ਇਸ ਤੇ ਸੋਚਿਆ ਜਾ ਸਕਦਾ ਹੈ।